ਲੰਦਾ, ਵਾਰਡ ਨੰਬਰ 46। ਮੈਂ ਇੱਥੋਂ ਆਜ਼ਾਦ ਉਮੀਦਵਾਰ ਇਲੈਕਸ਼ਨ ਵੀ ਲੜ ਚੁੱਕਾ। ਕੁਝ ਸਮਾਂ ਪਹਿਲਾਂ ਮੈਂ 5 ਫਰਵਰੀ ਨੂੰ ਇੱਕ ਕੰਪਲੇਂਟ ਦਿੱਤੀ ਸੀ ਕਿ ਮੇਰੇ ਲਾਗੇ ਇੱਕ ਹੋਟਲ ਬਣ ਰਿਹਾ, ਜਦ ਕਿ ਵਿਭਾਗ ਨੇ, ਐਮਟੀਪੀ ਵਿਭਾਗ ਨੇ ਕੋਈ ਕਾਰਵਾਈ ਨਹੀਂ ਉੱਤੇ ਕੀਤੀ। ਕਹਿੰਦੇ ਕਰਤੀ ਆ, ਸੀਲ ਕਰਤਾ ਆ, ਟੇਪਾਂ ਲਾਤੀਆਂ ਆ, ਵਿੱਚ ਉਹ ਰਹਿ ਰਿਹਾ ਵਾ। ਉਹ ਹੋਟਲ ਬਣ ਰਿਹਾ ਚੌਂਕ ਬਾਬਾ ਭੋੜੀ ਵਾਲਾ। ਦਰਖਾਸਤ ਦੇਣ ਤੋਂ ਬਾਅਦ ਅੱਜ ਪੂਰਾ ਮਹੀਨਾ ਹੋ ਚੱਲਾ, ਮਾਰਚ ਹੋ ਚੱਲੀ ਆ, ਜਦੋਂ ਦੀ ਮੈਂ ਦਰਖਾਸਤ ਦਿੱਤੀ ਉਸ ਤੋਂ ਬਾਅਦ ਪੂਰਾ ਮਹੀਨਾ ਹੋ ਚੱਲਿਆ। ਪਹਿਲਾਂ ਉਹ ਜਦੋਂ ਫੋਟੋ ਪਾਈ, ਪਹਿਲਾਂ ਕੀ ਸੀ ਤੇ ਅੱਜ ਤੁਸੀਂ ਜਾ ਕੇ ਉੱਥੇ ਵੇਖ ਸਕਦੇ ਕੀ। ਪੁਰਾਣੀ ਫੋਟੋ ਤੁਹਾਨੂੰ ਮੈਂ ਦੇ ਦੂੰਗਾ ਤੇ ਅੱਜ ਤੁਸੀਂ ਨਵੀਂ ਵੀ ਵੇਖ ਲਿਓ ਉੱਥੇ ਕੀ ਬਣ ਰਿਹਾ। ਕੰਪਲੇਂਟ ਕਰਨ ਦੇ ਬਾਵਜੂਦ ਹੀ ਲੈਂਟਰ ਪੈ ਜੇ, ਮੈਨੂੰ ਸਮਝ ਨਹੀਂ ਲੱਗਦੀ। ਇਤਰਾਜ਼ ਇਹ ਵਾ ਕਿ ਚਲੋ ਆਪਣਾ ਨਾਂਗਾ ਵਾ, ਸਾਡੇ ਭੈਣ ਭਰਾ ਆਲੇ ਦੁਆਲੇ ਰਹਿੰਦੇ ਨੇ। ਤੁਸੀਂ ਦੇਖ ਸਕਦੇ ਹੋ ਤੁਹਾਡੇ ਆਲੇ ਦੁਆਲੇ ਇੱਥੇ ਸਾਡੇ ਕਿੰਨਾ ਗੰਦ ਪਿਆ ਰਿਹਾ, ਦੇਹ ਵਪਾਰ ਦਾ ਧੰਦਾ ਕਿੰਨਾ ਰਿਹਾ। ਆਪਾਂ ਉਹਨੂੰ ਬੰਦ ਕਰਨ ਵਾਸਤੇ ਮੁਹਿੰਮ ਛੇੜੀ ਆ, ਕਿਉਂਕਿ ਸਾਡੀਆਂ ਧੀਆਂ ਭੈਣਾਂ, ਸਾਡੇ ਭੈਣ ਭਰਾ ਚਲੋ ਮਹਾਰਾਜ ਦਾ ਦਰ ਆ, ਮੱਥਾ ਟੇਕਣ ਨੂੰ ਜਾਂਦੇ ਆ, ਪਰ ਜਦੋਂ ਆਪਾਂ ਨੂੰ ਫੀਲ ਹੁੰਦਾ ਨਾ, ਆਪਾਂ ਜਦੋਂ ਜਾਂਦੇ ਆ ਤੇ ਸਾਨੂੰ ਬਾਹਰ ਲੋਕੀ ਕੀ ਵੇਖ ਕੇ ਰਿਐਕਟ ਕਰਦੇ ਨੇ। ਹੁਣ ਤੇ ਸ਼ਰੇਆਮ ਖਿਲਾਰਨ ਲੱਗ ਪਏ ਨੇ ਕਿ ਆਜੋ, ਕਮਰਾ ਵੀ ਨਾਲ ਆ। ਮਾਣਯੋਗ ਐਮਟੀ ਸਾਹਿਬ ਨੂੰ ਵੀ ਕਿਹਾ, ਉੱਥੇ ਕੰਪਲੇਂਟ ਗਈ। ਹੁਣ ਮੈਂ ਆਪਣੇ ਮੌਜੂਦਾ ਕੌਂਸਲਰ ਸਾਹਿਬ ਕੋਲ ਆਇਆ ਵਾਂ ਕਿ ਇਹਦਾ ਮਸਲੇ ਦਾ ਹੱਲ ਕੀਤਾ ਜਾਵੇ।
ਇੱਕ ਮੇਰੇ ਨਾਲ ਇੱਥੇ ਮੇਰੇ ਭਰਾ ਵੀ ਖੜੇ ਆ। ਅਸੀਂ ਇੱਕ ਮੁਹਿੰਮ ਛੇੜਨ ਜਾ ਰਹੇ ਹਾਂ ਕਿ ਜਿਹੜੇ ਇੱਥੇ ਹੋਟਲ ਹੈ ਆਲੇ ਦੁਆਲੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਲਾਗੇ, ਉਹਨਾਂ 'ਚ ਜਿਹੜਾ ਦੇਹ ਵਪਾਰ ਦਾ ਧੰਦਾ ਚੱਲਦਾ, ਉਹ ਬੰਦ ਹੋਣਾ ਚਾਹੀਦਾ। ਸਾਫ਼ ਸੁਥਰੀ ਰੋਟੀ ਕਮਾਣ, ਸਾਫ਼ ਸੁਥਰੀ ਰੋਟੀ ਖਾਣ, ਆਪਣਾ ਆਨਲਾਈਨ ਕਮਰਾ ਲਾਣ, ਆਈਡੀ ਪ੍ਰੂਫ ਲੈ ਕੇ ਕਮਰਾ ਲਾਣ ਤੇ 18+ ਕਮਰਾ ਲਾਣ। ਇੱਥੇ ਤੇ ਇਹਨਾਂ ਨੇ ਰਿਸੈਪਸ਼ਨ ਦੇ ਵਿੱਚ ਲੇਡੀਜ਼ ਬਿਠਾਤੀਆਂ। ਸੋ ਉਹਦੇ ਬਾਰੇ ਵੀ ਮੁਹਿੰਮ ਜਿਹੜੀ ਆਪਾਂ ਬਹੁਤ ਜਲਦ ਹੀ ਸ਼ੁਰੂਆਤ ਕਰਨ ਜਾ ਰਹੇ ਹਾਂ। ਸੋ ਅੱਜ ਦਾ ਮੇਨ ਕਾਰਨ ਇਹੀ ਹੈ ਕਿ ਜਿਹੜੀ ਬਾਬਾ ਭੋੜੀ ਵਾਲੇ ਚੌਂਕ ਬਿਲਡਿੰਗ ਬਣ ਰਹੀ ਹੈ, ਜਦੋਂ ਇਹਨਾਂ ਨੇ ਸ਼ਿਕਾਇਤ ਕੀਤੀ, ਉਹ ਬਿਲਡਿੰਗ ਇਹ ਸੀਗੀ ਜੀ। ਸ਼ਿਕਾਇਤ ਹੋਣ ਤੋਂ ਪਹਿਲੋਂ ਇਹ ਉਹ ਬਿਲਡਿੰਗ ਸੀ। ਜਦੋਂ ਇਹ ਸ਼ਿਕਾਇਤ ਦੇ ਕੇ ਆਏ, ਤੁਸੀਂ ਦੇਖ ਸਕਦੇ ਜੇ ਕਿ ਬਿਲਡਿੰਗ ਢੱਠੀ ਆ, ਕੋਈ ਲੈਂਟਰ ਨਹੀਂ ਪਿਆ, ਕੋਈ ਕੁਛ ਨਹੀਂ ਹੈ ਜੀ, ਸਿਰਫ ਇੱਕ ਲੈਂਟਰ ਹੈ ਉਹਦੇ ਤੇ, ਤੁਸੀਂ ਦੇਖ ਸਕਦੇ ਹੋ। ਤੇ ਅੱਜ ਦੀ ਉਹ ਬਿਲਡਿੰਗ ਦੀ ਫੋਟੋ ਜਿਹੜੀ ਆ ਉਹ ਇਹ ਹੈ ਜੀ। ਇਹ ਦੇਖੋ ਬਿਲਡਿੰਗ, ਇੱਕ ਲੈਂਟਰ, ਦੋ ਲੈਂਟਰ, ਤੀਜੇ ਦੀ ਤਿਆਰੀ ਹੈ ਜੀ, ਤੁਸੀਂ ਦੇਖ ਸਕਦੇ ਜੇ। ਫਿਰ ਥੱਲੇ ਆ ਦੇਖੋ ਜੀ, ਇੱਟਾਂ ਪਈਆਂ। ਅਗਲੀ ਫੋਟੋ 'ਚ ਤੁਸੀਂ ਸਾਫ਼ ਦੇਖੋਗੇ। ਇਹ ਲਓ, ਇਹ ਮਜ਼ਦੂਰ ਖਲੋਤੇ ਆ ਜੀ, ਮਜ਼ਦੂਰ ਖਲੋਤੇ ਆ, ਮਿਸਤਰੀ ਖਲੋਤੇ ਆ, ਇਹਨਾਂ ਨੇ ਇੱਟਾਂ ਉੱਪਰ ਚੜ੍ਹਾ ਰਹੇ ਆ। ਇਹ ਬਿਲਡਿੰਗ ਆ। ਸੋ ਮੈਨੂੰ ਇਹ ਨਹੀਂ ਸਮਝ ਆ ਰਹੀ ਕਿ ਇੱਕ ਸ਼ਿਕਾਇਤਕਰਤਾ ਜੇ ਸ਼ਰੇਆਮ ਕਹਿ ਰਿਹਾ ਕਿ ਇਹ ਬਿਲਡਿੰਗ ਜਿਹੜੀ ਹੈ ਇਲੀਗਲ ਤਰੀਕੇ ਦੇ ਨਾਲ ਕੰਸਟਰਕਸ਼ਨ ਚੱਲ ਰਹੀ ਹੈ, ਇਹ ਬੰਦ ਹੋਣੀ ਚਾਹੀਦੀ ਆ, ਉਸ ਦੇ ਬਾਵਜੂਦ ਏਟੀਪੀ ਸਾਹਿਬ, ਐਮਟੀਪੀ ਸਾਹਿਬ, ਮੇਰੇ ਮਾਣਯੋਗ ਸਤਿਕਾਰਯੋਗ, ਉਹਨਾਂ ਅਫਸਰਾਂ ਦੇ ਕੰਨਾਂ 'ਚ ਜੂੰ ਕਿਉਂ ਨਹੀਂ ਸਰਕ ਰਹੀ, ਮੈਨੂੰ ਨਹੀਂ ਸਮਝ ਆ ਰਹੀ।
ਸੈਕਿੰਡ ਚੀਜ਼ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ, ਜਦੋਂ ਇਹ ਮੇਰੇ ਕੋਲ ਆਏ ਆ ਪਿਛਲੇ ਹਫਤੇ, ਮੈਂ ਸੰਬੰਧਿਤ ਅਧਿਕਾਰੀਆਂ ਨਾਲ ਫੋਨ ਤੇ ਗੱਲ ਕੀਤੀ ਆ। ਮੈਨੂੰ ਏਟੀਪੀ ਸਾਹਿਬ ਨੇ ਤੇ ਰਾਜ ਰਾਣੀ ਜੋ ਬਿਲਡਿੰਗ ਇੰਸਪੈਕਟਰ ਹੈ, ਉਹਨਾਂ ਨੇ ਕਿਹਾ ਗਿਆ, ਵਿਸ਼ਵਾਸ ਦਿਵਾਇਆ ਗਿਆ ਕਿ ਸਰ, ਆਪਾਂ ਬਿਲਡਿੰਗ ਜਿਹੜੀ ਆ ਸੀਲ ਕਰਨ ਜਾ ਰਹੇ ਆ। ਸੋ ਕੁਝ ਕੁ ਘੰਟਿਆਂ ਬਾਅਦ ਹੀ ਮੈਨੂੰ ਫੋਨ ਆਉਂਦਾ ਕਿ ਭਾਜੀ, ਬਿਲਡਿੰਗ ਸੀਲ ਹੋ ਗਈ ਆ, ਤੁਸੀਂ ਚੈੱਕ ਕਰਵਾ ਲਓ। ਮੈਂ ਕਿਹਾ ਜੀ, ਬਿਲਡਿੰਗ ਸੀਲ ਕਿਸ ਤਰੀਕੇ ਨਾਲ ਕਰਤੀ ਆ? ਉਹ ਕਹਿੰਦੇ ਜੀ, ਬਿਲਡਿੰਗ ਸੀਲ ਅਸੀਂ ਟੇਪਾਂ ਦੇ ਨਾਲ ਸੀਲ ਕਰਤੀ ਆ। ਮੈਂ ਤੇ ਪਹਿਲੀ ਵਾਰੀ ਸੁਣਿਆ ਕਿ ਟੇਪਾਂ ਦੇ ਨਾਲ ਵੀ ਕਦੀ ਬਿਲਡਿੰਗ ਸੀਲ ਹੁੰਦੀ ਆ। ਜਦੋਂ ਉਹ ਟੇਪਾਂ ਦੇ ਨਾਲ ਉਹ ਬਿਲਡਿੰਗ ਸੀਲ ਕਰਕੇ ਆਏ ਆ, ਉਸ ਤੋਂ ਅੱਧਾ ਘੰਟਾ ਬਾਅਦ ਹੀ ਮੈਂ ਉਹ ਵੀ ਫੋਟੋ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਕਿ ਮਜ਼ਦੂਰ ਕੋਠੇ ਦੇ ਉੱਤੇ ਮਜ਼ਦੂਰੀ ਕਰਦਾ ਪਿਆ ਸੀ, ਮਿਸਤਰੀ ਜਿਹੜੀ ਆ ਕੋਠੇ ਦੇ ਉੱਤੇ ਲੱਗੇ ਸੀ। ਮੈਂ ਤੁਰੰਤ ਉਹ ਫੋਟੋ ਜਿਹੜੀ ਹੈ ਸੰਬੰਧਿਤ ਅਧਿਕਾਰੀ ਜਿਹੜੇ ਸਾਡੇ ਸੀਨੀਅਰ ਆਫੀਸਰ ਨੇ, ਜੁਆਇੰਟ ਕਮਿਸ਼ਨਰ ਸਰਦਾਰ ਜੈਇੰਦਰ ਸਿੰਘ ਜੀ, ਉਹਨਾਂ ਨੂੰ ਫੋਟੋ ਭੇਜੀ। ਉਹਨਾਂ ਨੇ ਆਪਣੇ ਥੱਲੇ ਸਟਾਫ ਨੂੰ ਫੋਟੋ ਭੇਜੀ ਤੇ ਇਹਨਾਂ ਦੀ ਮਿਲੀ ਭੁਗਤ ਵੇਖੋ। ਮੈਂ ਜੁਆਇੰਟ ਕਮਿਸ਼ਨਰ ਸਾਹਿਬ ਦੀ ਗੱਲ ਨਹੀਂ ਕਰ ਰਿਹਾ, ਮੈਂ ਏਟੀਪੀ ਸਾਹਿਬ ਦੀ ਗੱਲ ਕਰ ਰਿਹਾ ਤੇ ਬਿਲਡਿੰਗ ਇੰਸਪੈਕਟਰ ਦੀ ਗੱਲ ਕਰ ਰਿਹਾ। ਵਜੀਦਾ ਜੀ ਦੀ ਮਿਲੀ ਭੁਗਤ ਵੇਖੋ ਕਿ ਇਹਨਾਂ ਨੇ ਉਹ ਫੋਟੋ ਸ਼ਿਕਾਇਤ ਜਿਹਦੀ ਕੀਤੀ ਆ, ਉਹਨੂੰ ਫੋਟੋ ਭੇਜ ਦਿੱਤੀ ਆ ਕਿ ਇਹ ਫੋਟੋ ਵੇਖੋ ਜੀ, ਕਿਹੜੀ ਬਿਲਡਿੰਗ ਤੋਂ ਖਿੱਚੀ ਗਈ ਹੈ, ਤੁਸੀਂ ਦੇਖੋ ਜੀ, ਇਹ ਬਿਲਡਿੰਗ ਦੀ ਫੋਟੋ ਉਹਨਾਂ ਕੋਲ ਕਿੱਦਾਂ ਪਹੁੰਚ ਗਈ। ਮਤਲਬ ਇਹੀ ਹੈ ਕਿ ਬਿਲਡਿੰਗ ਕਾਗਜ਼ਾਂ ਦੇ ਵਿੱਚ ਸੀਲ ਹੋਈ ਹੋਵੇ, ਟੇਪਾਂ ਦੇ ਨਾਲ ਇਹ ਕਹਿੰਦੇ ਆ ਸੀਲ ਕਰਕੇ। ਮੈਨੂੰ ਤੇ ਪਹਿਲੋਂ ਤੇ ਇਹਨਾਂ ਨੂੰ ਪੁੱਛਿਆ ਜਾਵੇ ਕਿ ਟੇਪਾਂ ਦੇ ਨਾਲ ਕਿਹੜੀ ਸੀਲ ਹੁੰਦੀ ਆ। ਮੈਂ ਫਿਰ ਫੋਨ ਕਰਕੇ ਇਹਨਾਂ ਨੂੰ ਇਹ ਵੀ ਗੱਲ ਕਹੀ ਸੀ, ਮੈਂ ਕਿਹਾ ਜੇ ਟੇਪਾਂ ਦੇ ਨਾਲ ਸੀਲ ਕਰਕੇ ਜੇ, ਨਾਲ ਉਹਨਾਂ ਨੂੰ ਟੇਪਾਂ ਦਾ ਬੰਡਲ ਵੀ ਦੇ ਗਏ ਜੇ ਕਿ ਜਦੋਂ ਮਰਜ਼ੀ ਟੇਪ ਖੋਲ੍ਹ ਲਿਓ, ਕੰਮ ਕਰਾ ਕੇ ਜਦੋਂ ਮਰਜ਼ੀ ਕੋਈ ਆਉਣ ਲੱਗੇਗਾ ਫਿਰ ਟੇਪ ਲਾ ਦਿਓ। ਤੇ ਮੈਨੂੰ ਕਹਿੰਦੇ ਸਰ, ਅਸੀਂ ਟੇਪਾਂ ਤੋਂ ਬਾਅਦ ਹੁਣ ਕੰਡਿਆਂ ਦੀ ਤਾਰ ਦੇ ਨਾਲ ਜਿਹੜੀ ਆ ਸੀਲ ਕਰਾਂਗੇ, ਜੋ ਹਜੇ ਤੱਕ ਇਹਨਾਂ ਨੇ ਨਹੀਂ ਕੀਤੀ। ਸਾਡੀ ਉਸ ਵੀਰ ਦੇ ਨਾਲ ਕੋਈ ਪਰਸਨਲ ਰੰਜਿਸ਼ ਨਹੀਂ ਆ, ਮੈਂ ਬੜੀ ਕਲੀਅਰ ਗੱਲ ਕਰ ਦੇਣਾ ਚਾਹੁੰਦਾ। ਮੇਨ ਮੁੱਦਾ ਇਹੀ ਹੈ ਕਿ ਜਿਹੜੇ ਬੰਦੇ ਦੇ ਆਲਰੇਡੀ ਦੋ ਹੋਟਲਾਂ ਤੇ ਦੇਹ ਵਪਾਰ ਦਾ ਧੰਦਾ ਚੱਲਦਾ, ਜਿਹਦੀ FIR ਦਾ ਨੰਬਰ, FIR ਦੀ ਕਾਪੀ ਤੇ ਮੈਂ ਤੁਹਾਨੂੰ ਹੁਣੇ ਦੇ ਹੀ ਰਿਹਾ, ਉਹਦੇ ਨਾਲ ਨਾਲ ਤੁਹਾਨੂੰ ਮੈਂ FIR ਦਾ ਨੰਬਰ ਦੇ ਦੇਵਾਂ। ਉਹਦਾ FIR ਦਾ ਨੰਬਰ ਹੈਗਾ ਜੇ 0013, 2025 ਸੰਨ ਦੇ ਵਿੱਚ 26 ਜਨਵਰੀ ਨੂੰ FIR ਦਰਜ ਹੁੰਦੀ ਆ। ਸੈਕਸ਼ਨ ਲੱਗਦੇ ਆ ਜੀ 3, 4, 5, 1956 ਦੇ ਤਹਿਤ, IPC 1956 ਦੇ ਤਹਿਤ 3, 4 ਤੇ 5, ਤਿੰਨ ਸੈਕਸ਼ਨਾਂ ਤੇ ਪਰਚਾ ਦਰਜ ਹੁੰਦਾ।
ਉਹਨਾਂ ਦੀ ਵਾਰਡ 'ਚ ਵੈਸੇ ਹੀ ਤੁਸੀਂ ਵੇਖ ਸਕਦੇ ਕਿੰਨੀਆਂ ਬਿਲਡਿੰਗਾਂ ਬਣਨ ਦੀਆਂ, ਖਾਲੀ ਮੇਰੇ ਖਿਲਾਫ ਹੀ ਕਿਉਂ? ਅਸੀਂ ਦੋ ਭਰਾ ਹੈਗੇ ਆ, ਠੀਕ ਹੈ, ਸਾਡੀ ਵੰਡ ਹੋਈ ਹੈ, ਠੀਕ ਹੈ ਜੀ। ਉਹਨਾਂ ਦੇ ਉੱਪਰ ਮੇਰੇ ਦੋ ਫਲੋਰ ਮੇਰੇ ਹੈਗੇ ਆ, ਇੱਕ ਫਲੋਰ ਸਿਰਫ ਉਹਨਾਂ ਵਾਸਤੇ ਅਸੀਂ ਪਾ ਆਉਂਦੇ ਆ। ਮੇਰੇ ਮਦਰ ਵੀ ਮੇਰੇ ਨਾਲ ਹੀ ਰਹਿੰਦੇ ਨੇ, ਠੀਕ ਹੈ। ਅਸੀਂ ਆਪਣੀ ਰਿਹਾਇਸ਼ ਬਣਾਉਂਦੇ ਪਏ ਆ ਤੇ ਏਟੀਪੀ ਸਰ ਆਏ ਸੀ, ਉਹ ਸਾਰਾ ਮੌਕਾ ਵੇਖ ਕੇ ਗਏ ਹੋਏ ਆ ਤੇ ਉਹਨਾਂ ਨੇ ਖੁਦ ਹੀ ਵੇਖਿਆ ਕਿ ਤੁਹਾਡੀ ਬਿਲਕੁਲ ਰਿਹਾਇਸ਼ ਬਣੀ ਹੋਈ, ਕੋਈ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੈਗੀ। ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਸਰ, ਕਿਸੇ ਤਰ੍ਹਾਂ ਦੀ ਕੋਈ। ਆਏ ਸੀ ਮੌਕਾ, ਸਾਹਿਬਾਨ ਆਏ ਸੀ, ਮੌਕਾ ਵੇਖ ਕੇ ਗਏ ਆ ਤੇ ਉਹਨਾਂ ਨੇ ਆ ਕੇ ਵੇਖਿਆ ਕਿ ਇੱਥੇ ਤਾਂ ਪੂਰੀ ਰਿਹਾਇਸ਼ ਹੈਗੀ ਆ। ਬੱਚੇ ਵੀ ਮੇਰੇ ਉੱਥੇ ਆ, ਬੇਟਾ ਬੇਟੀ ਮੇਰੇ, ਮੇਰੀ ਵਾਈਫ। ਹਾਂਜੀ, ਰਹਿੰਦੇ ਪਏ ਜੀ। ਮਦਰ ਵੀ ਆ ਥੱਲੇ, ਮੇਰੇ ਮਦਰ ਆ ਜਿਹੜੇ ਥੱਲੇ ਗਰਾਊਂਡ ਫਲੋਰ ਤੇ ਆ ਜੀ।
ਹਾਂਜੀ, ਬਸ ਨਹੀਂ ਵੀਰ ਜੀ, ਆ ਤੇ ਜੋ ਮਰਜ਼ੀ ਅਫਵਾਹ ਫੈਲਾਈ ਜੋ, ਮੈਂ ਆਪਣੀ ਬਿਲਡਿੰਗ ਰੈਂਟ ਤੇ ਦਿੱਤੀ ਹੋਈ ਹੈ, ਜਦ ਕਿ ਮੈਂ ਆਪ ਨਹੀਂ ਚਲਾਉਂਦਾ, ਠੀਕ ਹੈ ਨਾ? ਜਿਹੜਾ ਹੋਟਲ ਕੋਈ ਵੀ ਹੋਇਆ, ਜੇ ਮੇਰਾ ਇੱਕ ਹੋਟਲ ਹੈਗਾ, ਉਹ ਮੇਰਾ ਭਾਈਵਾਲੀ ਤੇ ਹੈ, ਨਾ ਕਿ ਮੇਰਾ ਇਕੱਲੇ ਦਾ ਹੈਗਾ, ਠੀਕ ਹੈ ਨਾ? ਤੇ ਉਹ ਲੋਕਾਂ ਦੇ ਸ਼ਿਕਾਇਤ ਤੇ ਮੈਂ ਕੁਝ ਕਹਿ ਨਹੀਂ ਸਕਦਾ ਸਰ, ਠੀਕ ਹੈ ਨਾ?